ਡੁੱਲ ਨਾ ਜਾਣ।
ਨਹੀਂ।
ਹੈ? ਰੱਖ ਕੱਪੜਾ।
ਨਹੀਂ। ਨਹੀਂ, ਨਹੀਂ, ਨਹੀਂ ਡੋਲਦਾ।
ਆ ਸੇ ਵੀ।
ਗੱਡੀ 'ਚ ਐ ਸੀ ਬਾਹਰ ਨਾ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Aaklia family vlog. ਗਰਮੀ ਦੀਆਂ ਜਿਹੜੀਆਂ ਛੁੱਟੀਆਂ ਸੀ ਉਹ ਹੋ ਚੁੱਕੀਆਂ ਨੇ ਤੇ ਛੁੱਟੀਆਂ 'ਚ ਅੱਜ ਅਸੀਂ ਪਹਿਲੇ ਦਿਨ ਘਰੋਂ ਬਾਹਰ ਨਿਕਲੇ ਸੀ, ਥੋੜਾ ਕੰਮ ਸੀ, ਬਾਜ਼ਾਰ ਦਾ ਕੰਮ ਕੀਤਾ, ਬੱਚੇ ਸਾਡੇ ਅੱਜ ਨਾਲ ਹੈ ਨਹੀਂਗੇ ਤੇ ਭੁੱਖ ਲੱਗੀ ਸੀ ਤੇ ਅਸੀਂ ਸੋਚਿਆ ਵੀ ਕਿਉਂ ਨਾ ਅੱਜ ਆਪਾਂ ਨਾਨ ਖਾਈਏ, ਉਹ ਵੀ ਬਾਹਰੋਂ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਹੜੇ ਨਾਨ ਅਸੀਂ ਖਾਣ ਲੱਗੇ, ਇਹਦੀ ਅਸੀਂ ਵੀਡੀਓ ਪਹਿਲਾਂ ਵੀ ਬਣਾਈ ਸੀਗੀ। ਬਠਿੰਡੇ ਦੇ ਨਾ ਇਹ ਬਹੁਤ ਫੇਮਸ ਆ ਨਾਨ ਤੇ ਟੇਸਟੀ ਵੀ ਬਹੁਤ ਹੈ। ਤੇ ਇਹਦੀ ਲੋਕੇਸ਼ਨ ਜੇ ਕਿਸੇ ਨੂੰ ਚਾਹੀਦੀ, ਅਸੀਂ ਦੱਸ ਦਾਂਗੇ ਵੀ ਇਹ ਕਿੱਥੇ ਹੈ। ਬਠਿੰਡੇ ਦੀ ਮਤਲਬ ਫੇਮਸ ਇਹ ਇੱਕ ਫੂਡ ਹੈ, ਬਹੁਤ ਟੇਸਟੀ ਜਿਹੜਾ ਬਣਾਉਂਦੇ ਆ ਇਹ। ਤੇ ਅਸੀਂ ਕਰ ਰਹੇ ਹਾਂ ਇੰਜੋਏ। ਜੇ ਤੁਸੀਂ ਵੀ ਖਾਣਾ ਚਾਹੁੰਦੇ ਹੋ ਤਾਂ ਕਿੱਥੇ ਹੈ? ਕਚਹਿਰੀਆਂ ਕੋਲੇ ਹੈ ਇਹ।
ਵਧੀਆ ਬਣਾਉਂਦਾ ਬਾਈ ਯਾਰ, ਹਨਾ? ਕਾਫੀ ਮਿਹਨਤੀ ਆ ਬਾਈ, ਬਹੁਤ ਚਿਰ ਦਾ ਬਣਾ ਰਿਹਾ, ਪੁਰਾਣਾ ਅੱਡਾ ਲੱਗਿਆ ਹੋਇਆ ਬਾਈ ਦਾ। ਬਾਹਰ ਜਗ੍ਹਾ ਹੈ ਨਹੀਂ ਸੀ ਬੈਠਣ ਲਈ ਤੇ ਉਹ ਕਹਿੰਦੇ ਕੋਈ ਨਾ, ਤੁਸੀਂ ਕਾਰ 'ਚ ਬੈਠੋ, ਅਸੀਂ ਕਾਰ 'ਚ ਵੀ ਸਰਵਿਸ ਦੇ ਦਿੰਦੇ ਆ। ਸੋ ਵਧੀਆ, ਮਿਲਦੇ ਆ ਫਿਰ ਖਾਣਾ ਖਾਣ ਤੋਂ ਬਾਅਦ। Bye bye. ਡੁੱਲ ਨਾ ਜਾਣ।
ਨਹੀਂ।
ਹੈ? ਰੱਖ ਕੱਪੜਾ।
ਨਹੀਂ। ਨਹੀਂ, ਨਹੀਂ, ਨਹੀਂ ਡੋਲਦਾ।
ਆ ਸੇ ਵੀ।
ਗੱਡੀ 'ਚ ਐ ਸੀ ਬਾਹਰ ਨਾ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ। ਗੱਡੀ 'ਚ ਇੱਕ ਫਾਇਦਾ ਵੀ ਚਲੋ ਏਸੀ ਔਨ ਕਰਕੇ ਆਰਾਮ ਨਾਲ ਬੈਠੇ ਆ ਤੇ ਖਾਈ ਜਾਂਦੇ ਆ।
ਹੂੰ, ਸਹੀ ਗੱਲ ਆ।
ਸਰਦੀ 'ਚ ਤਾਂ ਬਾਹਰ ਬੈਠ ਕੇ ਖਾਧੇ ਜਾ ਸਕਦੇ, ਪਰ ਗੱਡੀ 'ਚ ਹੀ ਵਧੀਆ। ਅਸੀਂ ਤਾਂ ਹਮੇਸ਼ਾ ਗੱਡੀ 'ਚ ਬੈਠ ਕੇ ਹੀ ਖਾਂਦੇ ਆ।
ਇੱਧਰ ਇੱਕ ਪਾਸੇ ਜੀਤੂ ਬੈਠੀ ਆ, ਹਨਾ? ਉਹ ਡਰ ਜਿਹਾ ਤਾਂ ਹੁੰਦਾ ਵੀ ਉੱਪਰ ਨਾ ਡਿੱਗ ਪੈਣ, ਹਨਾ, ਸੂਟ ਖਰਾਬ, ਕੱਪੜੇ ਖਰਾਬ ਹੋ ਸਕਦੇ ਆ। ਇੱਧਰ ਇਹਨਾਂ ਨੇ ਥਾਲੀ ਰੱਖੀ ਆ ਤੇ ਇੱਧਰ ਰੱਖੀ ਵੀਰੇ ਆਪਾਂ ਥਾਲੀ। ਠੀਕ ਹੈ, ਮਾਹੌਲ ਤਾਂ ਪੂਰਾ ਘੈਂਟ ਆ ਅੰਦਰ। ਠੀਕ ਹੈ।
ਇਹਦੇ ਵਿੱਚ ਇਹ ਕੀ ਪਤਾ, ਇੱਕ ਸਬਜ਼ੀ ਦਿੰਦੇ ਆ ਸਾਨੂੰ ਤੇ ਰਾਇਤਾ ਨਾਲ ਸਲਾਦ ਹੈ, ਚਟਨੀ ਹੈ, ਅਚਾਰ ਹੈ।
ਅਚਾਰ ਆ, ਸਹੀ ਗੱਲ ਆ। ਠੀਕ ਹੈ, ਆ ਚਟਣੀ ਆ, ਚਟਣੀ ਇਹ ਲਾਲ ਚਟਨੀ ਬਣਾਉਂਦੇ ਆ। ਠੀਕ ਹੈ, ਇੱਧਰ ਨਾਲ ਛੋਲੇ ਆ, ਚਣੇ ਆ। ਲਿਆ ਵੀਰੇ, ਦੇ ਦੇ। ਸੈਲਡ ਚਾਹੀਦਾ?
ਨਹੀਂ, ਨਹੀਂ ਚਾਹੀਦਾ, ਸਬਜ਼ੀ ਚਾਹੀਦੀ ਹੈ।
ਸਬਜ਼ੀ ਲਿਆ ਦੇ ਵੀਰੇ, ਹੈਗੀ ਆ ਸਬਜ਼ੀ ਪਾ ਦੇ।
ਰਾਇਤਾ ਜੀ?
ਹਾਂ।
ਨਹੀਂ, ਰਾਇਤਾ ਨਹੀਂ ਤੁਸੀਂ।
ਰਾਇਤਾ ਨਹੀਂ? ਹਾਂ, ਮੈਨੂੰ ਪਾ ਦੇ ਯਾਰ।
ਮੈਂ ਇੱਧਰ ਕਰਦੀ ਹਾਂ।
ਮੈਂ ਵੀਡੀਓ ਬਣਾਈ ਜਾਂਦਾ। ਲੈ ਵੀਰੇ, ਪਾ ਦੇ। ਇੱਕ ਤੇਰਾ ਇੱਕ ਹੋਰ ਸੀ ਮੁੰਡਾ, ਇੱਕ ਦਿਨ ਅਸੀਂ ਖਾਣਾ ਖਾਣਾ ਇੱਥੇ ਆ ਨਾਨ ਖਾਣਾ ਇਹ, ਉਹਨੇ ਸਾਰੇ ਮੂਧੇ ਮਾਰਤੇ ਮੇਰੇ ਤੇ ਇੱਥੇ ਉੱਪਰ ਹੀ। ਸਾਰਾ ਗੱਡੀ 'ਚ ਹੀ ਮੂਧਾ ਮਾਰਤਾ ਸਾਰਾ ਕੁਝ ਉਹਨੇ।
ਨਹੀਂ, ਮੈਂ ਤੁਹਾਨੂੰ ਆਰਾਮ ਨਾਲ ਪਲੇਟ ਫੜਾ ਕੇ ਗਿਆ।
ਉਹ ਨਹੀਂ ਤੇਰਾ ਇੱਕ ਬਿੱਲ।
ਤੇਜ਼ ਨਹੀਂ ਕਰਨਾ ਚਾਹੀਦਾ।
ਹਾਂ, ਠੀਕ ਹੈ, thank you. ਚੰਗਾ ਵੀ ਦੋਸਤੋ, ਨਾਨ ਠੰਡੇ ਨਾ ਹੋ ਜਾਣ ਤੇ ਮਿਲਦੇ ਆ ਫਿਰ ਆਪਾਂ ਨਾਨ ਖਾਣ ਤੋਂ ਬਾਅਦ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਵੀਰੇ, thank you.